ਸਤਿ ਸ੍ਰੀ ਅਕਾਲ ਜੀ। ਅੱਜ ਐਂਤਵਾਰ ਦਾ ਪ੍ਰੋਗਰਾਮ 15 ਸਤੰਬਰ 2024। ਅੱਜ ਦੇ 43 ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੋਟ ਕਰੋ ਜੀ। ਅੱਜ ਦੇ ਪੰਜਾਬ ਤੋਂ 21 ਰਿਸ਼ਤੇ, ਕੈਨੇਡਾ ਤੋਂ 14 ਰਿਸ਼ਤੇ, ਹਾਂਗਕਾਂਗ ਤੋਂ ਇੱਕ ਰਿਸ਼ਤਾ, ਨਿਊਜ਼ੀਲੈਂਡ ਤੋਂ ਦੋ ਰਿਸ਼ਤੇ, ਅਮਰੀਕਾ ਤੋਂ ਇੱਕ ਰਿਸ਼ਤਾ, ਆਸਟ੍ਰੇਲੀਆ ਤੋਂ ਇੱਕ ਰਿਸ਼ਤਾ, ਮਲੇਸ਼ੀਆ ਤੋਂ ਇੱਕ ਰਿਸ਼ਤਾ, ਇਟਲੀ ਤੋਂ ਇੱਕ ਰਿਸ਼ਤਾ ਅਤੇ ਦੁਬਈ ਤੋਂ ਇੱਕ ਰਿਸ਼ਤਾ। ਵੀਡੀਓ ਨੂੰ ਲਾਸਟ ਤੱਕ ਦੇਖਿਓ ਅਤੇ ਵੀਡੀਓ ਥੋੜ੍ਹੀ ਲੰਮੀ ਹੋ ਸਕਦੀ ਹੈ ਕਿਉਂਕਿ 43 ਰਿਸ਼ਤੇ ਨੇ ਅੱਜ ਦੇ। ਪਰਿਵਾਰ ਦੇ ਨੰਬਰਾਂ ਸਮੇਤ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ। ਅੱਜ ਦਾ ਪਹਿਲਾ ਰਿਸ਼ਤਾ ਜਿਹੜਾ ਆਪਾਂ ਸਟਾਰਟ ਕਰਦੇ ਹਾਂ ਅਤੇ ਇਹ ਪਹਿਲਾ ਰਿਸ਼ਤਾ, 20ਵਾਂ ਰਿਸ਼ਤਾ, 25ਵਾਂ ਰਿਸ਼ਤਾ, ਇੱਥੋਂ ਤੱਕ ਕਿ ਲਾਸਟ ਵਾਲਾ 43ਵਾਂ ਰਿਸ਼ਤਾ ਵੀ ਤੁਹਾਡੀ ਪਸੰਦ ਦਾ ਹੋ ਸਕਦਾ। ਸੰਜੋਗ ਕਿਸੇ ਨਾਲ ਵੀ ਮਿਲ ਸਕਦੇ ਨੇ, ਹੈ ਨਾ। ਇਹ ਚੀਜ਼ ਨੂੰ ਧਿਆਨ ਰੱਖਦੇ ਹੋਏ ਵੀਡੀਓ ਨੂੰ ਬਿਲਕੁਲ ਲਾਸਟ ਤੱਕ ਦੇਖਿਓ। ਅੱਜ ਦਾ ਪਹਿਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਕੈਨੇਡਾ ਓਂਟਾਰੀਓ ਤੋਂ ਜਿਹੜਾ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਚੱਠਾ, ਡੇਟ ਆਫ ਬਰਥ 1976 ਦੀ ਹੈ, ਕੰਮ ਕੈਨੇਡਾ ਓਂਟਾਰੀਓ ਵਰਕ ਪਰਮਿਟ 'ਤੇ ਹੈ ਜੀ, sorry, Canada Ontario work Bobcat operator ਹੈ ਜੀ। ਕੁੜੀ ਦੀ ਉਮਰ 40 ਸਾਲ ਜਾਂ ਓਲਡਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਕੌਮ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਉਹਨੇ ਆਪਣਾ ਬਿਜ਼ਨਸ ਕਰ ਰਿਹਾ, ਕੱਦ 5 ਫੁੱਟ 8 ਇੰਚ, ਕਾਸਟ ਰਾਮਗੜ੍ਹੀਆ, ਗੋਤ ਨਾਨਰਾ, ਡੇਟ ਆਫ ਬਰਥ 20 ਅਕਤੂਬਰ 1995 ਜੀ। ਕੰਮ ਕੈਨੇਡਾ ਪੀਆਰ ਅਪਲਾਈ ਕੀਤੀ ਹੋਈ ਹੈ ਅਤੇ ਲਾਇਸੈਂਸ ਟੈਕਨੀਸ਼ੀਅਨ ਐਟ ਵੋਲਵੋ ਦੇ ਵਿੱਚ ਜਿਹੜਾ ਇਹਨਾਂ ਦਾ ਕੰਮ ਹੈ। ਕੁੜੀ ਕੈਨੇਡਾ ਪੀਆਰ ਹੋਵੇ, ਪੜ੍ਹੀ ਲਿਖੀ, ਵਧੀਆ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਲਾਲ ਪੱਟੀ ਦੇ ਵਿੱਚ 6280200632 ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਰੋਪੜ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਸਿਵਲ ਇੰਜੀਨੀਅਰਿੰਗ ਇੰਡੀਆ ਤੋਂ ਕੀਤੀ ਹੋਈ ਹੈ ਅਤੇ ਟੂ ਜੋਬ ਇੰਜੀਨੀਅਰਿੰਗ ਜਿਹੜੀ ਐਕਸਪੀਰੀਅੰਸ ਹੈ ਨਾ, ਅਤੇ last year going in Canada study visa 'ਤੇ ਗਏ ਨੇ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 6 ਫੁੱਟ, caste Saini, date of birth 17/6/99 ਦੀ ਹੈ। ਕੰਮ 5 ਕਿੱਲੇ ਜ਼ਮੀਨ ਆ ਜੀ, ਇੱਕ ਪਲਾਟ, ਇੱਕ ਕੋਠੀ ਪਿੰਡ ਦੇ ਮੇਨ ਰੋਡ 'ਤੇ ਹੈ। ਹਰੇਕ ਕੁੜੀ ਕੈਨੇਡਾ ਪੀਆਰ ਹੋਵੇ, 5 ਫੁੱਟ 5 ਇੰਚ ਪਲੱਸ ਕੱਦ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਤਰਨ ਤਾਰਨ ਐਸ ਅੰਮ੍ਰਿਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਸਕੂਲਿੰਗ ਫਰੋਮ SHS Dalhousie Canada ਤੋਂ ਕੀਤੀ ਹੋਈ ਹੈ, BDS SGRD India ਤੋਂ ਕੀਤੀ ਹੋਈ ਹੈ, ਜਿਹੜਾ ਹੁਣ MPH from University of Ottawa Canada ਤੋਂ ਕਰ ਰਹੇ ਨੇ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 1995 ਦੀ ਹੈ, ਕੰਮ ਕੈਨੇਡਾ ਪੀਆਰ ਹੈ ਕੁੜੀ।
ਰਿਸ਼ਤਾ ਜੱਟ ਸਿੱਖ, ਐਜੂਕੇਟਡ ਹੋਵੇ ਮੁੰਡਾ, 5 ਫੁੱਟ 10 ਇੰਚ ਕੱਦ ਹੋਵੇ, ਕੈਨੇਡਾ ਜਾਂ USA ਹੋਵੇ, ਬਿਜ਼ਨਸ ਹੈ ਤਾਂ 20 ਤੋਂ 25 ਕਿੱਲੇ, ਨਹੀਂ ਤਾਂ 30 ਤੋਂ 35 ਕਿੱਲੇ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਦੋ ਨੰਬਰ ਨੇ ਕੁੜੀ ਦੇ ਪਰਿਵਾਰ ਦੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 11/1992 ਦੀ ਜੀ। 5.5 ਕਿੱਲੇ ਜ਼ਮੀਨ ਹੈ। Job web developer, software engineering ਦੀ ਜਿਹੜੀ। ਕੁੜੀ ਬਰਾਬਰ ਦੀ ਪੜ੍ਹਾਈ ਕਰੀ ਹੋਵੇ, PR ਜਾਂ PR, nurse ਜਾਂ ਅਦਰ, ਗੁਰਸਿੱਖ ਪਰਿਵਾਰ ਹੋਵੇ ਅਤੇ ਕੁੜੀ ਗੁਰਸਿੱਖ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਕਈ ਵਾਰ ਅੱਖਰ ਛੋਟੇ ਲੱਗਦੇ ਹੁੰਦੇ ਆ ਜਾਂ ਧੁੰਦਲੇ ਲੱਗਦੇ ਹੁੰਦੇ ਆ, ਤਾਂ ਆਪਣੀ ਵੀਡੀਓ ਦੀ ਕੁਆਲਿਟੀ ਨੂੰ ਵਧਾ ਕੇ ਵੀਡੀਓ ਦੇਖਿਆ ਕਰੋ, ਸਾਰਾ ਕੁਝ ਸਮਝ ਦੇ ਵਿੱਚ ਆਉਂਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਕੌਮ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਕੈਨੇਡਾ, ਕੱਦ 6 ਫੁੱਟ 2 ਇੰਚ, ਕਾਸਟ ਰਾਮਗੜ੍ਹੀਆ, ਗੋਤ ਨਾਂਡਰਾ, ਡੇਟ ਆਫ ਬਰਥ 3/2/93 ਦੀ ਹੈ। ਕੰਮ ਬਿਜ਼ਨਸ ਔਨ ਜਿਹੜਾ ਫੈਬਰੀਕੇਸ਼ਨ ਵਰਕਸ਼ਾਪ ਹੈ ਅਤੇ ਕੁੜੀ ਜਿਹੜੀ ਪੜ੍ਹੀ ਲਿਖੀ ਵਧੀਆ ਗੁਰਸਿੱਖ ਪਰਿਵਾਰ ਹੋਵੇ, ਮੁੰਡਾ ਅੰਮ੍ਰਿਤਧਾਰੀ ਹੈ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ 80540 96056, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਰਾਮਗੜ੍ਹੀਆ ਪਰਿਵਾਰ ਅਤੇ ਖੁਦ ਦਾ ਆਪਣਾ ਇਹਨਾਂ ਦਾ ਬਿਜ਼ਨਸ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਐਨ ਸੈਣੀ, ਡੇਰਾਬੱਸੀ ਤੋਂ ਮੁੰਡਾ ਬਿਲੋਂਗ ਕਰਦਾ, SAS ਨਗਰ, ਪੜ੍ਹਾਈ MA economics ਅਤੇ ਹਿੰਦੀ ਦੇ ਵਿੱਚ ਕੀਤੀ ਹੋਈ ਹੈ ਅਤੇ ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਸੈਣੀ, ਗੋਤ ਗਨੂਆ ਗੁਨੀਆ, ਡੇਟ ਆਫ ਬਰਥ 4/7/91 ਦਾ ਜੀ। ਕੰਮ clerk cum DO in Haryana Rural Development Department, Government of Haryana, Sector 5, Panchkula ਦੇ ਵਿੱਚ ਇਹਨਾਂ ਦੀ ਜੋਬ ਜੀ। ਕੁੜੀ ਪੜ੍ਹੀ ਲਿਖੀ ਹੋਵੇ, ਪਲੱਸ 2 ਜਾਂ ਗ੍ਰੈਜੂਏਸ਼ਨ ਕਰੀ ਹੋਵੇ, ਘਰ ਦਾ ਕੰਮਕਾਰ ਸਾਰਾ ਕਰਨ ਵਾਲੀ ਹੋਵੇ ਵਧੀਆ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਮੁੰਡੇ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਰੋਪੜ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ 6 ਫੁੱਟ, ਕਾਸਟ ਰਾਜਪੂਤ ਰਾਣਾ, ਡੇਟ ਆਫ ਚੌਧਰੀ ਗੋਤ ਆ ਜੀ ਇਹਨਾਂ ਦਾ ਜਾਂ ਆਪਾਂ ਸਰਨਾਮ, ਅਤੇ ਡੇਟ ਆਫ ਬਰਥ 26/12/99 ਦਾ ਜੀ। ਕੰਮ ਜੋਬ ਇਨ ਇੰਡੀਅਨ ਆਰਮੀ ਦੇ ਵਿੱਚ ਫੌਜੀ ਆ ਜੀ ਮੁੰਡਾ। ਕੁੜੀ ਮੰਗਲੀਕ ਹੋਵੇ, ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ 62 ਵਾਲਾ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਜਿਹੜੀ ਇਹਨਾਂ ਦੇ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਰਾਏਕੋਟ ਲੁਧਿਆਣਾ, ਜਿਹੜਾ ਰਾਏਕੋਟ ਦੇ ਨੇੜੇ ਹੈ। ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਵੇ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਬੁੱਟਰ, ਡੇਟ ਆਫ ਬਰਥ 16/1/94, ਕੰਮ ਕੈਨੇਡਾ PR ਆ ਜੀ ਮੁੰਡਾ। ਕੁੜੀ ਮਾਲਵਾ ਏਰੀਏ ਦੀ ਹੋਵੇ, ਜੱਟ ਸਿੱਖ ਹੋਵੇ, ਬ੍ਰਾਹਮਣ, ਤਰਖਾਣ, ਖੱਤਰੀ, ਸੁਨਿਆਰ, ਇਹ ਕਾਸਟਾਂ ਦੇ ਵਿੱਚ ਕੁੜੀ ਦਾ ਰਿਸ਼ਤਾ ਇਹਨਾਂ ਨੂੰ ਚਾਹੀਦਾ। ਲਾਲ ਪੱਟੀ ਦੇ ਵਿੱਚ ਕੈਨੇਡਾ ਵਾਲਾ ਹੀ ਨੰਬਰ ਹੈ, ਇਹਨਾਂ ਨਾਲ ਡਾਇਰੈਕਟ ਗੱਲ ਕਰੋ ਜਾਂ WhatsApp ਦੇ ਉੱਪਰ +1 ਲਾ ਕੇ ਸੇਵ ਕਰਕੇ ਗੱਲਬਾਤ ਕਰ ਸਕਦੇ ਹੋ।
ਅਸੀਂ ਜਿੰਨੇ ਵੀ ਰਿਸ਼ਤੇ ਦੀ ਹੇਠਾਂ NRI ਰਿਸ਼ਤੇ ਹੁੰਦੇ, ਉਹਨਾਂ ਦੇ ਪਰਿਵਾਰ ਦੇ ਨੰਬਰਾਂ ਨਾਲ WhatsApp 'ਤੇ ਗੱਲਬਾਤ ਕਰ ਸਕਦੇ ਹੋ, ਨਹੀਂ ਲੱਗਦੇ ਨੰਬਰ। ਅਗਲਾ ਰਿਸ਼ਤਾ ਕੁੜੀ ਦਾ ਜੀ, ਖੰਨਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ MA with computer course 1 ਸਾਲ ਦਾ ਕੀਤਾ ਹੋਇਆ। ਭੈਣ ਆ ਤਿੰਨ ਨੇ, ਇੱਕ ਮੈਰਿਡ ਆ ਵੱਡੀ, ਭਰਾ ਇੱਕ, ਕੱਦ 5 ਫੁੱਟ 5 inch, caste Mehra Sikh, date of birth 16/6/94 ਦਾ ਜੀ। ਕੰਮ ਵਰਕਿੰਗ ਔਨ ਰਿਸੈਪਸ਼ਨ। ਮੁੰਡਾ NRI ਜਾਂ ਗੌਰਮੈਂਟ ਜੋਬ 'ਤੇ ਹੋਵੇ ਜਾਂ ਫਿਰ ਖਰਚਾ ਕਰਨ ਵਾਲਾ ਹੋਵੇ। 5, 5.5 ਬੈਂਡ ਕੁੜੀ ਨੂੰ ਆਏ ਹੋਏ ਨੇ। ਜਾਂ ਗੌਰਮੈਂਟ ਜੋਬ 'ਤੇ ਹੋਵੇ ਜਾਂ NRI ਹੋਵੇ ਜਾਂ ਖਰਚ ਕਰਨ ਵਾਲਾ ਹੋਵੇ। ਲਾਲ ਪੱਟੀ ਦੇ ਵਿੱਚ ਦੋ ਨੰਬਰ ਨੇ ਪਰਿਵਾਰ ਦੇ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਮੰਗਲੀਕ ਆ ਜੀ ਮੁੰਡਾ, ਮਾਨਸਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਹੈ, 5 ਫੁੱਟ 9 ਇੰਚ ਕੱਦ ਦਾ, ਕਾਸਟ ਜੱਟ ਸਿੱਖ, ਗੋਤ ਚਹਿਲ, ਡੇਟ ਆਫ ਬਰਥ 1994 ਦੀ ਜੀ। ਡੇਅਰੀ ਫਾਰਮਿੰਗ ਦਾ ਕੰਮ ਹੈ, 3 ਕਿੱਲੇ ਜ਼ਮੀਨ ਹੈ, ਟੋਟਲ 6 ਕਿੱਲੇ ਹੈ, ਤਿੰਨ ਤਿੰਨ ਕਿੱਲੇ ਆਉਂਦੇ। ਗੁਰਸਿੱਖ ਪਰਿਵਾਰ ਹੈ ਜੀ, ਨਾਰਮਲ ਪਰਿਵਾਰ ਦੀ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਚਾਹੀਦਾ ਅਤੇ ਗੁਰਸਿੱਖ ਆ ਮੁੰਡਾ ਵੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ, ਰਾਏਕੋਟ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BA PGDCA ਕੀਤੀ ਹੋਈ ਹੈ ਜੀ। ਭੈਣ ਇੱਕ, ਮੈਰਿਡ, ਕੈਨੇਡਾ ਸਿਟੀਜ਼ਨ ਹੈ। ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਖੰਗੂੜਾ, ਡੇਟ ਆਫ ਬਰਥ ਦਸੰਬਰ 1995 ਦੀ। ਕੰਮ ਆਪਣਾ ਬਿਜ਼ਨਸ, ਫਾਦਰ ਆਰਮੀ ਰਿਟਾਇਰਡ ਨੇ। ਕੁੜੀ ਅੰਮ੍ਰਿਤਧਾਰੀ ਹੋਵੇ, ਪੜ੍ਹੀ ਲਿਖੀ ਹੋਵੇ। MB ਮਾਫ ਕਰਨ ਮੈਰਿਜ ਬਿਊਰੋ ਵਾਲੇ, ਫੋਨ ਨਾ ਕਰਿਓ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਕੈਨੇਡਾ ਦਾ ਹੀ ਨੰਬਰ ਹੈ, ਇਹਨਾਂ ਨਾਲ ਗੱਲਬਾਤ ਡਾਇਰੈਕਟ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਬੀ ਸ਼ਰਮਾ, ਫਰੀਦਕੋਟ ਬਰਗਾੜੀ ਤੋਂ ਜਿਹੜਾ ਬਿਲੋਂਗ ਕਰਦੇ ਆ। ਪੜ੍ਹਾਈ advance diploma network technician, BTech computer course, computer science ਦਾ ਜਿਹੜਾ ਕੀਤਾ ਹੋਇਆ ਇਹਨਾਂ ਨੇ ਪੜ੍ਹਾਈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 8 ਇੰਚ, ਕਾਸਟ ਸਰਸਵਤੀ ਬ੍ਰਾਹਮਣ ਨੇ, ਗੋਤ ਚਚੌੜ, ਡੇਟ ਆਫ ਬਰਥ 24/5/92 ਦੀ ਹੈ ਜੀ। ਕੈਨੇਡਾ PR ਹੈ ਜੀ ਮੁੰਡਾ, Brampton Ontario, work logistic transportation to USA, ਮਤਲਬ USA ਦੇ ਵਿੱਚ ਜਾਂਦੇ ਨੇ। ਕੁੜੀ ਕੈਨੇਡਾ PR ਜਾਂ ਵਰਕ ਪਰਮਿਟ 'ਤੇ ਹੋਵੇ, ਇੰਡੀਆ ਤੋਂ ਹੈ ਤਾਂ ਨਰਸਿੰਗ ਰਿਲੇਟਡ ਐਜੂਕੇਸ਼ਨ ਵਧੀਆ ਕੀਤੀ ਹੋਵੇ ਕੁੜੀ ਦੀ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਜੀ ਅਗਲਾ ਰਿਸ਼ਤਾ, ਨਾਮ ਕੌਰ, ਪਤਾ ਗੁਰਦਾਸਪੁਰ ਤੋਂ ਜਿਹੜੀ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc nursing ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ, ਕੱਦ 5 ਫੁੱਟ 4 inch, caste Ramdasia Sikh, date of birth 10/10/91 ਦੀ ਹੈ ਜੀ। ਕੰਮ ਫਾਦਰ ਦਾ ਆਪਣਾ ਬਿਜ਼ਨਸ ਹੈ ਕੁੜੀ ਦੇ ਪਰਿਵਾਰ ਦੇ ਵਿੱਚ। ਕੁੜੀ ਮੰਗਲੀਕ ਆ ਭਾਈ ਅਤੇ ਮੁੰਡਾ Canada, USA, New Zealand work permit 'ਤੇ ਜਾਂ PR ਹੋਵੇ ਅਤੇ ਮੰਗਲੀਕ ਕੁੜੀ ਹੈ, ਇਹ ਧਿਆਨ 'ਚ ਰੱਖਿਓ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਪਤਾ ਕੁਰੂਕਸ਼ੇਤਰ ਅਤੇ ਪੜ੍ਹਾਈ ਬੈਚਲਰ ਆਫ ਆਰਟਸ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਤੂਰ, ਡੇਟ ਆਫ ਬਰਥ 3/3/96 ਜੀ। ਕੰਮ 9 ਕਿੱਲੇ ਜ਼ਮੀਨ ਆ ਜੀ। ਰਿਸ਼ਤਾ ਕੁੜੀ ਕਿਸੇ ਵੀ ਕੰਟਰੀ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ, ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਮੋਗਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਮੈਡੀਕਲ CBSE ਦੇ ਵਿੱਚੋਂ ਕੀਤੀ ਹੈ, ਡਿਪਲੋਮਾ ਐਗਰੀਕਲਚਰ ਦਾ ਕੀਤਾ ਹੋਇਆ। ਭੈਣ ਇੱਕ, ਮੈਰਿਡ, ਕੈਨੇਡਾ PR ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ 10/1/98 ਦੇ ਜੀ। ਕੰਮ ਕੈਨੇਡਾ PR ਹੈ, 4 ਕਿੱਲੇ ਜ਼ਮੀਨ ਹੈ ਅਤੇ ਮੁੰਡਾ ਕੈਨੇਡਾ PR ਹੈ। ਅਗਲਾ ਜਿਹੜਾ ਕੁੜੀ ਕੈਨੇਡਾ ਵਰਕ PR ਜਾਂ ਵਰਕ ਪਰਮਿਟ 'ਤੇ ਹੋਵੇ ਜਾਂ ਇੰਡੀਆ ਹੈ ਤਾਂ ਮੈਡੀਕਲ ਲਾਈਨ ਦੀ ਸਟੱਡੀ ਕਰੀ ਹੋਵੇ, BSc nursing, ANG, GNM, BDS, 23 ਤੋਂ 26 ਸਾਲ ਦੀ ਕੁੜੀ ਦੀ ਉਮਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਜਿੰਨੇ ਵੀ ਕੁੜੀਆਂ ਦੀ ਡਿਮਾਂਡ ਰੱਖਦੇ ਇੱਧਰ BSc nursing, ਮਤਲਬ ਉੱਧਰ ਜਿਹੜੀ ਹੈਗੀ ਡਾਕਟਰੀ ਲਾਈਨ ਦੀ ਜ਼ਿਆਦਾ ਹੋਏਗੀ, ਹੈ ਨਾ। ਇਹ ਧਿਆਨ ਜਿਹੜੇ ਕੈਨੇਡਾ ਵਾਲੇ ਆ ਮੈਨੂੰ ਜ਼ਰੂਰ ਦੱਸਿਓ, ਕਮੈਂਟ ਕਰਿਓ ਅਤੇ ਜੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਇਹ ਵੀ ਦੱਸੋ। ਅਗਲਾ ਰਿਸ਼ਤਾ ਨਾਮ ਕੌਰ, ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ। ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਇਹ ਵੀ ਕਮੈਂਟ ਦੇ ਵਿੱਚ ਦੱਸੋ। ਪਹਿਲਾਂ ਤੁਹਾਡਾ ਬਹੁਤ ਪਿਆਰ ਮਿਲਿਆ, ਸਾਰਿਆਂ ਨੇ ਕਮੈਂਟ ਕੀਤੇ, ਸਾਡਾ ਪ੍ਰੋਗਰਾਮ ਕਿਵੇਂ ਦਾ ਲੱਗਦਾ ਇਹ ਵੀ ਦੱਸਿਓ। ਅਤੇ ਇੱਕ ਚੀਜ਼ ਹੋਰ, ਆਪਣਾ ਜ਼ਿਲ੍ਹੇ ਦਾ ਨਾਮ ਆ, ਜੇ ਬਾਹਰ ਬੈਠੇ ਆ ਉਹ ਕੈਨੇਡਾ ਨਾ ਲਿਖਿਓ, ਕਿੱਥੋਂ ਲੋਕਲ ਏਰੀਆ ਕਿੱਥੋਂ ਕਿੱਥੋਂ ਦੇਖਦੇ ਹੋ ਉਹ ਵੀ ਮੈਨੂੰ ਲਿਖ ਕੇ ਭੇਜੋ। ਨਾਮ ਕੌਰ ਅਗਲਾ ਰਿਸ਼ਤਾ, ਪਤਾ ਸੰਗਰੂਰ ਤੋਂ, ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BA, BEd, PGDCA ਇੱਕ ਸਾਲ ਦੇ ਜਿਹੜੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਆ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਮੰਡੇਰ, ਡੇਟ ਆਫ ਬਰਥ 25/8/94 ਦਾ ਜੀ। ਮੁੰਡਾ ਗੌਰਮੈਂਟ ਜੋਬ, NRI ਹੋਵੇ ਜਾਂ ਗੌਰਮੈਂਟ ਜੋਬ 'ਤੇ ਹੋਵੇ ਜਾਂ NRI ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਕੁੜੀ ਦੇ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ ਨੇੜੇ, ਪੜ੍ਹਾਈ ਡਿਪਲੋਮਾ BS agriculture India ਤੋਂ ਕੀਤੀ ਹੋਈ ਹੈ, ਐਸੋਸੀਏਟ ਆਫ ਆਰਟਸ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, 5 ਫੁੱਟ 9 ਇੰਚ ਜਿਹੜਾ ਕੱਦ ਹੈ, ਕਾਸਟ ਜੱਟ ਸਿੱਖ, ਜੱਟ, ਗੋਤ ਸੰਧੂ, ਡੇਟ ਆਫ ਬਰਥ 1996 ਦਾ ਜੀ। 13 ਕਿੱਲੇ ਜ਼ਮੀਨ ਆ, ਮੁੰਡਾ ਕੈਨੇਡਾ ਤੋਂ ਆਇਆ, ਹੁਣ ਵਾਪਸ ਨਹੀਂ ਜਾਣਾ। ਆਏ ਹਾਏ, ਸਿਰਾ ਦਿਲ ਹੀ ਜਿੱਤ ਲਿਆ ਬਾਈ ਓਏ। 13 ਕਿੱਲੇ ਜ਼ਮੀਨ ਆ ਜੀ, ਮੁੰਡਾ ਕੈਨੇਡਾ ਤੋਂ ਆਇਆ, ਵਾਪਸ ਨਹੀਂ ਜਾਏਗਾ। ਕੁੜੀ ਗੌਰਮੈਂਟ ਜੋਬ ਕਰਦੀ ਹੋਵੇ, ਲਗਭਗ 5 ਫੁੱਟ 5 ਇੰਚ ਕੱਦ ਹੋਵੇ, ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਪਰਿਵਾਰ ਨਾਲ, ਠੀਕ ਹੈ ਜੀ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ ਨੇ, ਗੌਰਮੈਂਟ ਟੀਚਰ ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਅਰੋੜਾ ਸਿੱਖ, ਗੋਤ ਗਾਂਧੀ, ਡੇਟ ਆਫ ਬਰਥ 9/8/94 ਹੈ, ਸਟੇਸ਼ਨਰੀ ਸ਼ੋਪ ਦਾ ਬਿਜ਼ਨਸ ਹੈ, 8 ਤੋਂ 10 ਲੱਖ ਸਾਲਾਨਾ ਜਿਹੜੀ ਆਮਦਨ ਹੈ ਇਹਨਾਂ ਦੀ ਅਤੇ ਪਿਓਰ ਵੈਜੀਟੇਰੀਅਨ ਹੈ ਮੁੰਡਾ, ਮੁੰਡਾ ਪੱਗ ਬੰਨ੍ਹਦਾ। ਕੁੜੀ ਦਾ ਸੁਭਾਅ ਚੰਗਾ ਹੋਵੇ, ਵਰਕਿੰਗ ਹੋਵੇ ਜਾਂ ਘਰੇਲੂ ਹੋਵੇ, ਵਧੀਆ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਇਹਨਾਂ ਨਾਲ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ ਦੇ ਨੇੜੇ, ਪੜ੍ਹਾਈ ਪਲੱਸ 2, ਡਿਪਲੋਮਾ ਇਨ ਜਿਹੜਾ ਕੰਪਿਊਟਰ ਐਪਲੀਕੇਸ਼ਨ ਦਾ ਕੀਤਾ ਹੋਇਆ ਅਤੇ ਭੈਣ ਭਰਾ ਕੋਈ ਨਹੀਂ, ਇਹ ਵੀ ਮੁੰਡਾ ਇਕੱਲਾ ਇਕੱਲਾ। ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 20/1/2000 ਦੀ ਹੈ ਜੀ। ਕੰਮ 12 ਕਿੱਲੇ ਜ਼ਮੀਨ ਹੈ, ਫਾਰਮਰ ਆ ਮੁੰਡਾ। ਕੁੜੀ ਆਸਟ੍ਰੇਲੀਆ ਹੋਵੇ ਜਾਂ ਕੈਨੇਡਾ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਮੋਗਾ ਏਰੀਏ ਤੋਂ, ਪੜ੍ਹਾਈ BA ਇਨ ਆਰਟਸ ਦੇ ਵਿੱਚ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ USA, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਡੇਟ ਗੋਤ ਸਿੱਧੂ ਹੈ, ਡੇਟ ਆਫ ਬਰਥ 1990, ਕੰਮ 4 ਕਿੱਲੇ ਜ਼ਮੀਨ ਹੈ ਜੀ, ਫਾਰਮਰ ਆ ਮੁੰਡਾ। ਕੁੜੀ ਅੰਮ੍ਰਿਤਧਾਰੀ ਹੋਵੇ, ਸਾਊ ਹੋਵੇ, ਪਲੱਸ 2 ਕਰੀ ਹੋਵੇ, ਜੇ ਅੰਮ੍ਰਿਤਧਾਰੀ ਨਹੀਂ ਤਾਂ ਗੁਰਸਿੱਖ ਪਰਿਵਾਰ ਦੀ ਹੋਵੇ। ਮੋਗਾ ਏਰੀਏ ਤੋਂ ਮੁੰਡੇ ਦਾ ਰਿਸ਼ਤਾ ਜੀ। ਲਾਲ ਪੱਟੀ ਦੇ ਵਿੱਚ ਇਹਨਾਂ ਦੇ ਬ੍ਰਦਰ ਨੇ ਜਾਂ ਕਿਸੇ ਇਹਨਾਂ ਦੇ ਰਿਲੇਟਿਵ ਨੇ ਐਡ ਪਵਾਈ ਹੋਊ। ਹੇਠਾਂ ਕੈਨੇਡਾ ਦਾ ਹੀ ਨੰਬਰ ਹੈ, USA ਦਾ ਨੰਬਰ ਹੋਏਗਾ ਸ਼ਾਇਦ ਭਰਾ ਹੈਗਾ, ਅਤੇ ਇਹਨਾਂ ਨਾਲ WhatsApp 'ਤੇ ਜਾਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਮਰੀਕਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਅਮਰੀਕਾ, ਪੜ੍ਹਾਈ BBA, bachelor of business administration ਅਤੇ ਅਕਾਊਂਟ ਡਿਗਰੀ ਇਨ ਫਾਈਨਾਂਸ, ਨਾਓ ਜਿਹੜੀ ਨਰਸਿੰਗ ਕਰ ਰਹੇ ਨੇ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕੱਲਾ ਕੱਲਾ ਮੁੰਡਾ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 4/12/95 ਦੇ, ਕੰਮ USA ਦਾ, 60,000 ਤੋਂ 80,000 ਡਾਲਰ ਜਿਹੜਾ ਇਹਨਾਂ ਦੀ ਇਨਕਮ ਤਨਖਾਹ ਹੈ। ਕੁੜੀ ਪੰਜਾਬ ਹੋਵੇ ਜਾਂ ਕੈਨੇਡਾ ਹੋਵੇ ਜਾਂ ਅਮਰੀਕਾ ਤੋਂ ਹੋਵੇ, ਧਿਆਨ ਨਾਲ ਸੁਣਿਓ, ਕੁੜੀ ਪੰਜਾਬ, ਕੈਨੇਡਾ, ਅਮਰੀਕਾ ਤੋਂ ਹੋਵੇ ਅਤੇ BSc nursing ਨੂੰ ਜਿਹੜੀ ਪਹਿਲ ਆ ਅਤੇ ਛੋਟਾ ਪਰਿਵਾਰ ਹੋਵੇ। ਪਰਿਵਾਰ ਵੱਲੋਂ ਬੇਨਤੀ ਆ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਿਊਜ਼ੀਲੈਂਡ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਧੂਰੀ ਏਰੀਆ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕਮਰਸ GTBPC Dhuri ਤੋਂ ਜਿਹੜੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਹਰੀਕਾ, ਡੇਟ ਆਫ ਬਰਥ 15/8/99 ਦੀ ਹੈ ਜੀ। ਕੰਮ ਨਿਊਜ਼ੀਲੈਂਡ PR ਆ ਮੁੰਡਾ, 12 ਕਿੱਲੇ ਜ਼ਮੀਨ ਹੈ, ਪਲਾਟ ਸਿਟੀ ਦੇ ਵਿੱਚ ਹੈ ਸੰਗਰੂਰ। ਅਤੇ ਕੁੜੀ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਹੋਵੇ, ਜੇ ਪੰਜਾਬ ਤੋਂ ਹੈ ਤਾਂ ਵਧੀਆ ਪੜ੍ਹਾਈ ਕੁੜੀ ਨੇ ਜਿਹੜੀ ਕਰੀ ਵੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਲੇਸ਼ੀਆ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਐਸ ਕੁਮਾਰ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਫਿਫਥ ਤੱਕ ਕੀਤੀ ਹੋਈ ਹੈ।
ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਹਿੰਦੂ ਰਮਦਾਸੀਆ ਜੀ, ਡੇਟ ਆਫ ਬਰਥ 12, ਸੋਰੀ, 22/1/92 ਦਾ ਹੈ। ਜੋਬ ਇਨ ਮਲੇਸ਼ੀਆ, ਇੱਕ ਹਾਊਸ ਵਿਦ ਸ਼ੇਅਰਿੰਗ ਬ੍ਰਦਰ ਦੇ ਨਾਲ ਹੈ ਅਤੇ ਇੱਕ ਪਲੋਟ ਹੈ ਜਿਹੜਾ ਇਹਨਾਂ ਦਾ ਪਰਸਨਲ ਹੈ, ਉਹ ਕਿਸੇ ਨਾਲ ਸ਼ੇਅਰ ਨਹੀਂ ਹੈਗਾ, ਆਪਦਾ ਖੁਦ ਦਾ ਪਲਾਟ ਹੈ। ਕੁੜੀ ਪੜ੍ਹੀ ਲਿਖੀ ਹੋਵੇ, ਸਮਝਦਾਰ, ਸੋਹਣੀ ਅਤੇ ਨੋਰਮਲ ਪਰਿਵਾਰ ਹੋਵੇ, ਭਾਵੇਂ ਕੁੜੀ ਡਿਵੋਰਸਡ ਹੋਵੇ, ਬਿਨਾਂ ਬੱਚੇ ਤੋਂ। ਉਹ ਇਹਨਾਂ ਨਾਲ ਗੱਲਬਾਤ ਡਾਇਰੈਕਟ ਹੇਠਾਂ ਵਾਲੇ ਨੰਬਰ ਦੇ ਉੱਤੇ ਦੋ ਨੰਬਰ ਨੇ, ਕਰ ਸਕਦੇ। ਇੱਕ ਬਾਹਰਲਾ ਨੰਬਰ ਹੈ। ਜਿੰਨੇ ਵੀ ਨੰਬਰ ਹੁੰਦੇ ਹੈਗੇ ਉਹਨਾਂ, ਜੇ ਬਾਹਰਲੇ ਨੰਬਰ 'ਤੇ ਫੋਨ ਨਹੀਂ ਲੱਗਦਾ ਤਾਂ WhatsApp 'ਤੇ ਗੱਲਬਾਤ ਕਰ ਲਿਆ ਕਰੋ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਆ ਜੀ। ਨਾਮ ਸਿੰਘ, ਪਤਾ ਤਰਨ ਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਮੈਡੀਕਲ ਦੀ ਕੀਤੀ ਹੋਈ, ਡਿਪਲੋਮਾ ਯੂਨੀਵਰਸਿਟੀ ਆਸਟ੍ਰੇਲੀਆ ਤੋਂ ਕੀਤਾ ਹੋਇਆ। ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਇੱਕ ਅਨਮੈਰਿਡ, ਕੱਦ 6 ਫੁੱਟ, ਕਾਸਟ ਜੱਟ, ਗੋਤ ਪੰਨੂ, ਡੇਟ ਆਫ ਬਰਥ 25/10/95 ਦੀ ਹੈ। ਕੰਮ 5 ਕਿੱਲੇ ਜ਼ਮੀਨ ਆ ਜੀ, ਆਸਟ੍ਰੇਲੀਆ ਵਰਕ ਪਰਮਿਟ ਤੇ NRI ਆ ਮੁੰਡਾ। ਕੁੜੀ ਸਿੰਪਲ ਵਧੀਆ ਪਰਿਵਾਰ ਦੀ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਦੋ ਨੰਬਰ ਨੇ, ਪਹਿਲਾ ਨੰਬਰ WhatsApp ਤੇ ਦੂਸਰੇ ਨੰਬਰ 'ਤੇ ਕਾਲ ਕਰ ਸਕਦੇ ਹੋ ਪਰਿਵਾਰ ਦੇ ਨੰਬਰਾਂ ਸਮੇਤ। ਅਤੇ ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ, ਦੋਵੇਂ ਕੈਨੇਡਾ ਨੇ, ਭਰਾ ਦੋ ਨੇ, ਦੋਵੇਂ ਕੈਨੇਡਾ ਨੇ, ਕੱਦ 5 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 12/7/96 ਦੀ, ਕੰਮ ਕੈਨੇਡਾ ਹੈ, 4 ਕਿੱਲੇ ਸ਼ਹਿਰੀ ਜ਼ਮੀਨ ਹੈ। ਕੁੜੀ ਵਰਕ ਪਰਮਿਟ 'ਤੇ ਹੋਵੇ ਜਾਂ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ, ਸੋਰੀ, ਇੰਡੀਆ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਨਾਭਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਕੈਨੇਡਾ PR ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਪੰਧੋਲ, ਡੇਟ ਆਫ ਬਰਥ 24/7/98 ਦੀ ਹੈ। ਕੰਮ ਹਿੰਦੁਸਤਾਨ ਯੂਨੀਲੀਵਰ ਫੈਕਟਰੀ ਦੇ ਵਿੱਚ 62,000 ਤਨਖਾਹ ਹੈ, ਲਿਮਟਿਡ ਹੈ ਅਤੇ 2 ਕਿੱਲੇ ਜ਼ਮੀਨ ਹੈ। ਕੁੜੀ ਗੌਰਮੈਂਟ ਜੋਬ ਕਰਦੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਐਪਲਾਈਡ ਸਾਇੰਸ ਇੰਜੀਨੀਅਰਿੰਗ ਅਤੇ ਸਿਵਲ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਕੀਤੀ ਹੋਈ ਹੈ, ਲੁਧਿਆਣਾ ਤੋਂ ਮੁੰਡਾ ਅਤੇ ਭੈਣ ਇੱਕ, ਭਰਾ ਇੱਕ ਆ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ ਅਕਤੂਬਰ 1997 ਦੀ ਹੈ। ਕੰਮ ਕੈਨੇਡਾ ਸਿਟੀਜ਼ਨ ਹੈ, job in railway in Canada ਦੇ ਵਿੱਚ, ਕੈਨੇਡਾ ਦੇ ਵਿੱਚ ਸਿਟੀਜ਼ਨ ਆ ਮੁੰਡਾ ਅਤੇ ਕੈਨੇਡਾ ਦੀ ਰੇਲਵੇ ਦੇ ਵਿੱਚ ਇਹਨਾਂ ਦਾ ਜਿਹੜਾ ਜੋਬ ਹੈ। ਕੁੜੀ ਐਜੂਕੇਟਡ, ਸੋਹਣੀ, ਜੱਟ ਸਿੱਖ, 5 ਫੁੱਟ 4 ਇੰਚ ਕੱਦ, ਕੈਨੇਡਾ ਹੋਵੇ, 1996 ਤੋਂ 2000 ਦੀ ਬੋਰਨ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਹੈ ਜੀ ਅਗਲਾ ਰਿਸ਼ਤਾ। ਨਾਮ ਏ, ਪਤਾ ਜਲੰਧਰ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ BBA diploma in aviation and hotel management ਦਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 8 ਇੰਚ, ਕਾਸਟ ਰਾਜਪੂਤ ਖੱਤਰੀ ਹੈ ਜੀ। 4/6/93 ਦਾ date of birth, owning business of hand tools in Srinagar with father. Immigration ਸਲਾਹਕਾਰ ਨੇ, ਜਲੰਧਰ ਦੇ ਵਿੱਚ ਦਫ਼ਤਰ ਹੈ ਅਤੇ ਫਾਦਰ ਸਾਹਿਬ ਆ ਜਿਹੜਾ ਜਾਂ ਇਹਨਾਂ ਨਾਲ ਜਿਹੜਾ ਆਪਸ ਵਿੱਚ ਸ੍ਰੀਨਗਰ ਦੇ ਵਿੱਚ ਹੈਂਡ ਟੂਲਸ ਦਾ ਆਪਣਾ ਬਿਜ਼ਨਸ ਹੈ ਅਤੇ ਸਲਾਹਕਾਰ ਇਹਨਾਂ ਦਾ ਦਫ਼ਤਰ ਜਲੰਧਰ ਅਤੇ ਕੈਨੇਡਾ ਦੇ ਵਿੱਚ ਆਪਣਾ ਜਿਹੜਾ ਸਲਾਹਕਾਰਾਂ ਨਾਲ ਇਹਨਾਂ ਦਾ ਟਾਈ ਅਪ ਹੈ। ਕੁੜੀ ਐਜੂਕੇਟਡ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਜਿਹੜਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਹੈਗਾ, ਝੰਡਾ ਕਿਹੜੇ ਦੇਸ਼ ਦਾ, ਇੱਕ ਮਿੰਟ ਇਹ ਦੇਖਦੇ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc in hotel management ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ, ਕੱਦ 6 ਫੁੱਟ 1 inch, caste Ravidassia Sikh, date of birth 22/7/94 ਦਾ ਜੀ। Work as an chef in hotel in Dubai. Dubai ਦੇ ਵਿੱਚ ਮੁੰਡਾ ਕੁੱਕ ਕਹਿ ਲਈਏ ਜਾਂ ਫਰੋਮ 6 ਈਅਰ, ਮਤਲਬ 6 ਸਾਲ ਤੋਂ ਮੁੰਡਾ ਅਤੇ ਤਨਖਾਹ 1,20,000 ਰੁਪਈਆ ਇਹਨਾਂ ਦੀ। ਕੁੜੀ ਦੀ BSc nursing ਜਾਂ MBA ਕਰੀ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜਾ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਬਰਨਾਲਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ BTech ਕੀਤੀ ਹੋਈ ਹੈ। ਭੈਣ ਜਿਹੜੀ ਵਿਆਹੀ ਹੋਈ ਹੈ ਅਤੇ ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 5/1994 ਦਾ ਹੈ। ਕੰਮ ਕੈਨੇਡਾ ਵਰਕ ਪਰਮਿਟ 'ਤੇ, ਫਾਦਰ ਸਾਹਿਬ ਐਕਸ ਸਰਵਿਸਮੈਨ ਨੇ ਐਂਡ PRTC the job ਕਰੀ ਹੋਈ ਹੈ। ਫਾਦਰ ਸਾਹਿਬ ਦੀ ਡਬਲ ਪੈਨਸ਼ਨ ਨੇ, 12 ਕਨਾਲਾਂ ਜ਼ਮੀਨ ਹੈ ਅਤੇ ਮੁੰਡਾ ਕੈਨੇਡਾ ਵਰਕ ਪਰਮਿਟ 'ਤੇ ਹੈ। ਕੁੜੀ ਦੀ ਵਧੀਆ ਡਿਗਰੀ ਕਰੀ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਲੁਧਿਆਣਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਜੱਟ, ਡੇਟ ਆਫ ਬਰਥ 1999 the. Italy citizen ਆ ਜੀ ਮੁੰਡਾ, ਇੱਕ ਹਾਊਸ ਇਨ ਇੰਡੀਆ, ਇੱਕ ਆਪਣਾ ਹਾਊਸ ਇਟਲੀ ਦੇ ਵਿੱਚ ਹੈ ਅਤੇ ਮੁੰਡਾ ਡਿਵੋਰਸ ਦਾ, 6 ਸਾਲ ਦੀ ਬੇਬੀ ਹੈ, ਬੱਚਾ ਇਹਨਾਂ ਦੇ ਅਤੇ ਮੋਮ ਇਟਾਲੀਅਨ ਹੈ। ਕੁੜੀ ਇਟਲੀ ਦੇ ਵਿੱਚ ਹੋਵੇ ਜਾਂ ਇੰਡੀਆ ਤੋਂ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦਾ ਬਾਹਰਲੇ ਨੰਬਰ ਹੈ, WhatsApp 'ਤੇ ਜਾਂ ਡਾਇਰੈਕਟ ਕਾਲ ਕਰਕੇ ਗੱਲ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾ ਇੰਡੀਆ ਤੋਂ ਜੀ ਅਗਲਾ ਰਿਸ਼ਤਾ। ਨਾਮ ਕੁਮਾਰ, ਪਤਾ ਹੁਸ਼ਿਆਰਪੁਰ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ MBBS ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ, ਡਾਕਟਰ ਹੈ, ਕੱਦ 5 ਫੁੱਟ 7 ਇੰਚ, ਕਾਸਟ ਆਦਿ ਧਰਮੀ, ਗੋਤ ਬੋਟਾ ਭੋਟਾ, ਡੇਟ ਆਫ ਬਰਥ 3/11/94 ਦੀ ਹੈ ਜੀ। ਕੰਮ ਐਮਰਜੈਂਸੀ ਮੈਡੀਕਲ ਆਫੀਸਰ ਹੈ, PCMS। ਕੁੜੀ ਡਾਕਟਰ ਹੋਵੇ ਜਾਂ ਸੇਮ ਡਾਕਟਰ ਹੋਵੇ ਅਤੇ ਸੇਮ ਕਾਸਟ ਦੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਪਰਿਵਾਰਾਂ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਇਲੈਕਟ੍ਰੀਕਲ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਡਾਕਟਰ ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਰਵਿਦਾਸੀਆ ਸਿੱਖ, ਡੇਟ ਗੋਤ ਕੌਲਧਾਰ, ਡੇਟ ਆਫ ਬਰਥ 24/6/97 ਦੀ ਹੈ। ਕੈਨੇਡਾ ਵਰਕ ਪਰਮਿਟ 'ਤੇ ਹੈ ਜੀ ਮੁੰਡਾ। ਕੁੜੀ ਕੈਨੇਡਾ ਸੈਟਲਡ ਹੋਵੇ, ਮਾਸਟਰ ਡਿਗਰੀ, ਵੈਲ ਕੁਆਲੀਫਾਈਡਡ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਪਰਿਵਾਰ ਦੇ ਨੰਬਰਾਂ 'ਤੇ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਆ ਜੀ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਨਾਨ ਮੈਡੀਕਲ ਨਾਲ ਅਤੇ DCA ਦਾ ਡਿਪਲੋਮਾ ਕੀਤਾ ਹੋਇਆ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਡੇਟ ਆਫ ਬਰਥ 8/2/97 ਦੀ ਹੈ ਜੀ। ਕੰਮ 15 ਕਿੱਲੇ ਜ਼ਮੀਨ ਹੈ ਅਤੇ ਕੁੜੀ ਸੋਹਣੀ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ। ਮਾਝਾ ਨੂੰ ਪਹਿਲ ਹੈ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਅਤੇ ਗੁਰਦਾਸਪੁਰ ਨੂੰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ 98 ਵਾਲਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਹਾਂਗਕਾਂਗ ਤੋਂ ਹੈ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਇਨ ਹਾਂਗਕਾਂਗ ਯੂਨੀਵਰਸਿਟੀ ਤੋਂ ਕੀਤਾ ਹੋਇਆ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਸਿੱਖ, ਡੇਟ ਆਫ ਬਰਥ 1997 ਦੀ ਹੈ ਜੀ। ਕੰਮ PR ਇਨ ਹਾਂਗਕਾਂਗ ਦੇ ਵਿੱਚ PR ਆ ਮੁੰਡਾ, ਸੈਲਫ ਇੰਪਲਾਈਡ ਹੈ, ਟਰਾਂਸਪੋਰਟ ਦਾ ਬਿਜ਼ਨਸ ਹੈ ਇਨ ਹਾਂਗਕਾਂਗ ਦੇ ਵਿੱਚ। ਕੁੜੀ 97 ਦੀ ਬੋਰਨ ਹੋਵੇ, ਲੁਧਿਆਣਾ ਦੇ ਨੇੜੇ ਦੀ ਹੋਵੇ, BA ਜਾਂ BEd ਕਰੀ ਹੋਵੇ ਜਾਂ ਵਧੀਆ ਡਿਪਲੋਮਾ ਕਰਿਆ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਨੇ, ਦੋ ਨੰਬਰ ਨੇ, ਇੱਕ ਬਾਹਰਲਾ ਅਤੇ ਇੱਕ ਇੰਡੀਅਨ। ਡਾਇਰੈਕਟ ਕਾਲ ਜਾਂ WhatsApp 'ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ ਜੀ। ਨਾਮ ਏ ਧਰਲ, ਪਤਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCA plus diploma in level 7 New Zealand ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 6 ਫੁੱਟ, ਕਾਸਟ ਕੇਸਪ ਰਾਜਪੂਤ ਆ ਜੀ, ਗੋਤ ਧਾਰੀ, ਡੇਟ ਆਫ ਬਰਥ ਧਰਲ ਨਹੀਂ ਹੈਗਾ, ਨਾਮ ਏ ਧਾਰੀ ਹੈ, ਗੋਤ ਏ ਧਾਰੀ, ਡੇਟ ਆਫ ਬਰਥ 30/6/99 ਦਾ ਜੀ। ਕੰਮ ਨਿਊਜ਼ੀਲੈਂਡ PR ਆ ਮੁੰਡਾ, ਓਨਿੰਗ ਬਿਜ਼ਨਸ ਆਪਣਾ। ਇਨਕਮ ਜਿਹੜੀ ਹੈਗੀ ਹੈ 1,30,000 ਪਲੱਸ NZD, ਇਹ NZD dollar ਹੋਊਗਾ ਜਾਂ ਕੀ, 1,30,000। ਅਤੇ ਕੁੜੀ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਹੋਵੇ, ਕਾਸਟ ਨੋ ਬਾਰ, ਸਿੰਪਲ ਹੋਵੇ ਕੁੜੀ ਅਤੇ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰਲਾ ਅਤੇ ਇੱਕ ਇੰਡੀਅਨ। ਡਾਇਰੈਕਟ ਗੱਲ ਜਾਂ WhatsApp 'ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਆ ਜੀ ਅਗਲਾ ਰਿਸ਼ਤਾ।
ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣਾਂ ਤਿੰਨ ਨੇ, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ 2/5/82 ਦਾ ਜੀ। ਕੈਨੇਡਾ ਟੂਰਿਸਟ ਵੀਜ਼ਾ 'ਤੇ ਆ, ਓਨ 20 ਮਰਲੇ ਵਿੱਚ ਕੋਠੀ ਹੈ ਇਹਨਾਂ ਦੀ ਆਪਦੀ ਖੁਦ ਦੀ ਅਤੇ 1.5 ਕਿੱਲਾ ਜ਼ਮੀਨ ਔਨ ਹਾਈਵੇ ਰੋਡ, ਹਾਈਵੇ ਦੇ ਉੱਤੇ ਜ਼ਮੀਨ ਹੈ ਜੀ ਇਹਨਾਂ ਦੀ ਮੋਗਾ ਬਰਨਾਲਾ 'ਤੇ। ਅਤੇ ਕੁੜੀ ਕੈਨੇਡਾ ਹੋਵੇ, ਵਿਡੋ ਵੂਮੈਨ ਮਤਲਬ ਵਿਧਵਾ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਨੰਬਰ ਨੇ, ਪਹਿਲਾ ਨੰਬਰ 'ਤੇ WhatsApp ਕਰ ਸਕਦੇ ਹੋ, ਦੋ ਨੰਬਰ 'ਤੇ ਕਾਲ ਵਗੈਰਾ ਕਰ ਸਕਦੇ ਹੋ ਜਾਂ WhatsApp ਕਰ ਸਕਦੇ ਹੋ। ਬਾਕੀ ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਸਟੱਡੀ ਇਨ ਕੈਨੇਡਾ ਤੋਂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 8/10/98 ਦੀ ਹੈ ਜੀ। ਕੰਮ ਕੈਨੇਡਾ, 4 ਕਿੱਲੇ ਜ਼ਮੀਨ ਆ ਮੁੰਡੇ ਨੂੰ। ਕੁੜੀ ਗ੍ਰੈਜੂਏਟਡ ਹੋਵੇ ਜਾਂ ਪੋਸਟ ਗ੍ਰੈਜੂਏਟਡ ਹੋਵੇ, ਸਲਿਮ ਹੋਵੇ ਅਤੇ ਸੋਹਣੀ ਗੁਰਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਕੈਨੇਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ diploma computer programmer and cyber security specialist ਦਾ ਕੀਤਾ ਹੋਇਆ। ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ 5 ਫੁੱਟ 11 inch, caste Ramdasia Sikh, date of birth 11/1997 ਦਾ ਜੀ। ਕੈਨੇਡਾ PR ਆ ਮੁੰਡਾ। 2020 ਤੋਂ 2023 ਤੱਕ ਜਿਹੜਾ USA truck driver, ਮਤਲਬ ਕੈਨੇਡਾ ਤੋਂ ਜੋ USA ਚੱਲਦੇ ਨੇ ਜਾਂ USA truck driver ਸੀ ਅਤੇ now cyber security internship with full time working as supervisor assistant truck driver ਹੈ। ਅਤੇ ਕੁੜੀ ਕੈਨੇਡਾ PR ਹੋਵੇ ਜਾਂ USA PR ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ। ਇਹਨਾਂ ਦੇ ਕੰਮ ਦੇ ਵੇਰਵੇ ਬਾਰੇ ਤੁਸੀਂ ਡਾਇਰੈਕਟ ਪਰਿਵਾਰ ਨਾਲ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ ਜੀ ਲਾਲ ਪੱਟੀ ਵਾਲੇ ਨੰਬਰ 'ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਵੀ, ਨਾਮ ਸਿੰਘ, ਪਤਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਨਾਨ ਮੈਡੀਕਲ ਨਾਲ bachelor of commerce BCom project management Canada ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ 1990 ਦੀ ਹੈ। ਕੈਨੇਡਾ ਵਰਕ ਪਰਮਿਟ ਤੇ ਓਨਟਾਰੀਓ, 8 ਕਿੱਲੇ ਜ਼ਮੀਨ ਹੈ ਜੀ। Full time work team member at Honda ਅਤੇ PR ਦੀ ਫਾਈਲ ਅਪਲਾਈ ਕਰੀ ਹੈ। ਕੁੜੀ ਪੜ੍ਹੀ ਲਿਖੀ ਕੈਨੇਡਾ PR ਹੋਵੇ ਜਾਂ ਸਿਟੀਜ਼ਨ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਨਵਾਂ ਸ਼ਹਿਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ। ਭੈਣਾਂ ਦੋ ਨੇ, ਦੋਨੇ ਮੈਰਿਡ ਨੇ, ਭਰਾ ਦੋ, ਇੱਕ ਪੁਰਤਗਾਲ ਦੇ ਵਿੱਚ ਹੈ, ਇੱਕ ਪੰਜਾਬ ਪੁਲਿਸ ਦੇ ਵਿੱਚ ਹੈ। ਕੱਦ 5 ਫੁੱਟ 7 ਇੰਚ। ਇਹ ਦੋਨੇ ਸਕੇ ਭੈਣ ਭਰਾਵਾਂ ਦੀ ਐਡ ਹੈ, ਇਹ ਕੁੜੀ ਅਤੇ ਇਸ ਤੋਂ ਬਾਅਦ ਜਿਹੜਾ ਮੁੰਡਾ ਆਏਗਾ, ਇਹ ਦੋਨੇ ਸਕੇ ਭੈਣ ਭਰਾ ਨੇ ਜੀ। ਕੱਦ 5 ਫੁੱਟ 7 ਇੰਚ, ਕਾਸਟ ਵਾਲਮੀਕੀ ਹੈ ਜੀ, ਗੋਤ ਸਹੋਤਾ, ਡੇਟ ਆਫ ਬਰਥ 27/4/86 ਦੀ ਹੈ। ਕੰਮ ਪੰਜਾਬ ਪੁਲਿਸ ਦੇ ਵਿੱਚ ਹੈ ਕੁੜੀ ਅਤੇ ਇਹਦਾ ਭਰਾ ਜਿਹੜਾ ਇਹ ਤੋਂ ਬਾਅਦ ਐਡ ਆਈ ਉਹ ਵੀ ਪੰਜਾਬ ਪੁਲਿਸ, ਦੋਨੇ ਭੈਣ ਭਰਾ ਪੰਜਾਬ ਪੁਲਿਸ ਦੇ ਵਿੱਚ ਨੇ। ਕੰਮ ਕੁੜੀ ਪੰਜਾਬ ਪੁਲਿਸ ਦੇ ਵਿੱਚ ਆ, ਮੁੰਡਾ ਗੌਰਮੈਂਟ ਜੋਬ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ 98144 ਵਾਲਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਪਤਾ ਨਵਾਂ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਦੋ ਮੈਰਿਡ ਨੇ, ਇੱਕ ਪੰਜਾਬ ਪੁਲਿਸ ਦੇ ਵਿੱਚ ਹੈ, ਭਰਾ ਇੱਕ ਪੁਰਤਗਾਲ ਦੇ ਵਿੱਚ ਹੈ। ਕੱਦ 5 ਫੁੱਟ 10 ਇੰਚ, ਕਾਸਟ ਵਾਲਮੀਕੀ, ਗੋਤ ਸਹੋਤਾ, ਡੇਟ ਆਫ ਬਰਥ 2/9/90, ਕੰਮ ਪੰਜਾਬ ਪੁਲਿਸ ਦੇ ਵਿੱਚ ਹੈ ਵੀ। ਅਤੇ ਮੁੰਡਾ ਕੁੜੀ ਸੋਰੀ ਕੁੜੀ ਗੌਰਮੈਂਟ ਜੋਬ 'ਤੇ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦੇ ਸੀਗੇ ਇਹ 43 ਰਿਸ਼ਤੇ ਅਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਲਗਭਗ 1 ਤੋਂ 1.5 ਮਿੰਟ ਦੇ ਵਿੱਚ ਵੀਡੀਓ ਦਾ ਐਂਡਿੰਗ ਕਰ ਦਿਆਂਗੇ। ਵੀਡੀਓ ਸਾਰੀ ਧਿਆਨ ਨਾਲ ਸੁਣਿਓ। ਕੁੜੀਆਂ ਦੀ ਫੀਸ ਦੇ ਵਿੱਚ ਕਟੌਤੀ ਦੀ ਜਿਹੜੀ ਵੇਰਵਾ ਉਹ ਧਿਆਨ ਨਾਲ ਪੜ੍ਹੋ। ਜੋ ਵੀ ਸਾਡਾ ਨੰਬਰ ਹੇਠਾਂ ਜਿਹੜਾ ਦਿੱਤਾ ਹੋਇਆ, ਇਹਨੂੰ ਸੇਵ ਕਰਕੇ ਸਟੇਟਸ ਸਾਡਾ ਜੋ ਅਸੀਂ WhatsApp ਦੇ ਵਿੱਚ ਸਟੇਟਸ ਲਗਾਉਂਦੇ, ਜਿਹਦੇ ਕੋਲ ਸਟੇਟਸ ਸ਼ੋਅ ਹੋਏਗਾ ਉਸ ਲਈ ਕੁੜੀਆਂ ਲਈ 200 ਰੁਪਈਆ ਅਤੇ ਮੁੰਡੇ ਲਈ 100 ਰੁਪਈਆ ਫੀਸ ਘੱਟ ਹੈ ਜੀ। ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖੋ, ਕੁੜੀਆਂ ਲਈ 200 ਅਤੇ ਮੁੰਡੇ ਲਈ 100 ਰੁਪਈਆ ਫੀਸ ਘੱਟ ਹੈ। ਸਾਡਾ ਨੰਬਰ WhatsApp 'ਤੇ ਆਪਣਾ ਸੇਵ ਕਰਕੇ ਆਪਣੇ ਮੋਬਾਇਲ ਦੇ ਵਿੱਚ ਸਾਨੂੰ WhatsApp 'ਤੇ ਮੈਸੇਜ ਕਰੋ, ਅਸੀਂ ਵੀ ਤੁਹਾਡਾ ਨੰਬਰ ਸੇਵ ਕਰ ਲਵਾਂਗੇ। ਸਾਡੀ ਹਰ ਨਵੀਂ ਅਪਡੇਟ ਜਿਹੜੀ ਤੁਹਾਨੂੰ WhatsApp ਦੇ ਜ਼ਰੀਏ ਮਿਲਦੀ ਰਹੇਗੀ। ਇਸ ਕਰਕੇ ਇੱਕ ਤਾਂ ਈਜੀ ਪੁਆਇੰਟ ਹੋ ਜਾਏਗਾ ਤੁਹਾਡੇ ਕੋਲ ਜਿਹੜੇ ਰਿਸ਼ਤਿਆਂ ਦੀ ਲਿਸਟ ਅਸੀਂ ਚੈਨਲ 'ਤੇ ਪਾਉਣੇ YouTube 'ਤੇ, ਪਰ ਤੁਹਾਨੂੰ WhatsApp ਦੇ ਨਵੇਂ ਲਿਸਟ ਦਾ ਜਿਹੜਾ WhatsApp 'ਤੇ ਤੁਹਾਨੂੰ ਪਤਾ ਲੱਗਦਾ ਰਹੇਗਾ ਸਟੇਟਸ ਰਾਹੀਂ। ਔਰ ਦੂਸਰਾ ਕੋਈ ਨਵਾਂ ਚੈਨਲ ਜਾਂ ਕੋਈ ਵੀ ਕਹਾਣੀ ਹੋਏਗੀ, ਸਾਡਾ ਹੋਰ ਇੱਕ ਬਲੋਗਿੰਗ ਚੈਨਲ ਬਣਾਉਣ ਦੀ ਸੋਚ ਰਹੇ ਹਾਂ, ਤਾਂ ਉਹਦੇ ਬਾਰੇ ਵੀ ਦੱਸਦੇ ਰਹਾਂਗੇ। ਮਤਲਬ ਜੋ ਵੀ ਸਾਡੀ ਨਵੀਂ ਅਪਡੇਟ ਹੈ ਤੁਹਾਨੂੰ WhatsApp ਦੇ ਸਟੇਟਸ ਰਾਹੀਂ ਮਿਲਦੀ ਰਹੇਗੀ। ਔਰ ਦੂਸਰਾ ਇਹਦੇ ਵਿੱਚ ਤੁਹਾਨੂੰ ਜਿਹੜੀ ਫੀਸ ਦੇ ਵਿੱਚ ਕਟੌਤੀ ਮਿਲ ਜਾਏਗੀ। ਅਸੀਂ ਤੁਹਾਡਾ ਇਹ ਨੰਬਰ ਸੇਵ ਕਰਕੇ ਅਤੇ ਤੁਸੀਂ ਸਾਡਾ ਕਰ ਲਓ, ਸਟੇਟਸ ਇੱਕ ਦੂਸਰੇ ਕੋਲ ਸ਼ੋਅ ਹੋਣ ਲੱਗ ਜਾਣਗੇ ਅਤੇ ਜਿਹੜੇ ਸਟੇਟਸ ਸ਼ੋਅ ਹੋਣ ਤੋਂ ਬਾਅਦ ਫੀਸ ਵਿੱਚੋਂ ਜਿਹੜੀ ਕਟੌਤੀ ਉਹ ਮਨਜ਼ੂਰ ਕੀਤੀ ਜਾਏਗੀ। ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖੋ ਜੀ। ਅਤੇ ਬਾਕੀ ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ ਕਿਵੇਂ ਦਾ ਸਾਡਾ ਪ੍ਰੋਗਰਾਮ ਲੱਗਿਆ ਕਮੈਂਟ ਜ਼ਰੂਰ ਕਰੋ ਜੀ। ਅਤੇ ਸਬਸਕ੍ਰਾਈਬ ਬਹੁਤ ਬੰਦਿਆਂ ਨੇ ਕੀਤਾ ਹੋਇਆ, ਬਹੁਤ ਬਹੁਤ ਧੰਨਵਾਦ। ਪਰ ਹੇਠਾਂ ਇੱਕ ਬੈਲ ਆਈਕਨ ਦਾ ਬਟਨ ਹੈ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ। ਬਹੁਤ ਰੇਅਰਲੀ ਕਹਿੰਦਾ ਮੈਂ, ਕਦੇ ਬਾਹਲਾ ਨਹੀਂ ਕਹਿੰਦਾ ਵੀ ਬੈਲ ਆਈਕਨ, ਅੱਜ ਕਿਹਾ, ਅਤੇ ਕਿਉਂਕਿ ਨੋਟੀਫਿਕੇਸ਼ਨ ਕਾਫੀ ਲੋਕਾਂ ਕੋਲੇ ਘੱਟ ਪਹੁੰਚਦੀ ਹੈ, ਪਰ ਬਹੁਤ ਪਿਆਰ ਮਿਲਦਾ ਫਿਰ ਵੀ। ਕਾਫੀ ਵੀਡੀਓ ਆਪਣੀਆਂ ਹਾਈ ਵਿਊ ਦੇ ਵਿੱਚ ਚਲੀਆਂ ਜਾਂਦੀਆਂ ਨੇ, ਬਹੁਤ ਬੈਸਟ ਹੈ। ਲਗਭਗ ਸਾਰੀਆਂ ਵੀਡੀਓ ਦੇ ਉੱਤੇ ਆਪਣੇ ਬਹੁਤ ਰੇਅਰਲੀ ਵੀ ਕਿਸੇ 'ਤੇ ਘੱਟ ਆਵੇ, ਸਾਰੀਆਂ ਵੀਡੀਓ ਦੇ ਉੱਪਰ ਬਹੁਤ ਵਧੀਆ ਵਿਊ ਆਉਂਦੇ ਨੇ। ਸੋ ਜਿਨ੍ਹਾਂ ਨੂੰ ਮੇਰਾ ਪ੍ਰੋਗਰਾਮ ਚੰਗਾ ਲੱਗਦਾ ਕਮੈਂਟ ਕਰੋ, ਲਾਈਕ ਕਰੋ ਅਤੇ ਸ਼ੇਅਰ ਜ਼ਰੂਰ ਕਰੋ। ਸ਼ੇਅਰ ਦੇ ਕਾਰਨ ਕੀ, ਇੱਕ ਤਾਂ ਹੁੰਦੀ ਹੈ ਵੀਡੀਓ ਸ਼ੇਅਰ ਵੈਸੇ ਹੀ ਕਰਤੀ ਵੀ ਚਲੋ ਠੀਕ ਆ ਵਧੀਆ ਲੱਗੀ, ਪਰ ਇਹ ਵੀਡੀਓ ਕਿਸੇ ਕੋਲੇ ਜਾਏਗੀ, ਉਹਦੇ ਵਿੱਚੋਂ ਇੱਕ ਵੀ ਰਿਸ਼ਤਾ ਉਹਨਾਂ ਦੀ ਪਸੰਦ ਦਾ ਮਿਲਦਾ, ਅਗਲੇ ਦਾ ਘਰ ਬਾਰ ਆ ਜਿਹੜਾ ਸੁੱਖ ਸ਼ਾਂਤੀ ਨਾਲ ਮਤਲਬ ਘਰ ਵਸ ਜਾਏਗਾ। ਇਹ ਚੀਜ਼ ਨੂੰ ਆਪਾਂ ਨੂੰ ਵੀ ਖੁਸ਼ੀ ਮਿਲ ਜਾਏਗੀ, ਇੱਕ ਤਰ੍ਹਾਂ ਦਾ ਪੁੰਨ ਦਾ ਕੰਮ ਹੈ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸ਼ੇਅਰ ਕਰੋ ਅਤੇ ਅੱਜ ਦਾ ਜਿਹੜਾ ਪ੍ਰੋਗਰਾਮ ਆਪਾਂ ਸਮਾਪਤ ਕਰਦੇ ਹਾਂ। Thank you, ਧੰਨਵਾਦ ਜੀ।